Punjab ਦੇ ਜ਼ਿਲ੍ਹਾ ਬਰਨਾਲਾ ਦੇ ਪਿੰਡ ਸੰਧੂ ਕਲਾਂ ਵਿਖੇ ਕਿਸਾਨਾਂ ਅਤੇ ਪ੍ਰਸ਼ਾਸਨ ਦੇ ਵਿੱਚ ਨਾ ਕੇਵਲ ਤਿੱਖੀ ਬਹਿਸ ਹੋਈ ਹੈ, ਬਲਕਿ ਮਾਹੌਲ ਵੀ ਤਣਾਅਪੂਰਨ ਬਣ ਗਿਆ। ਇਹ ਮਾਹੌਲ ਇਸ ਲਈ ਤਣਾਅਪੂਰਨ ਬਣਿਆ ਕਿ bharat mala project ਤਹਿਤ ਕਿਸਾਨਾਂ ਦੀਆਂ ਜ਼ਮੀਨਾਂ ਅਤੇ ਘਰਾਂ ਨੂੰ ਐਕਵਾਇਰ ਕਰਨ ਲਈ ਪ੍ਰਸ਼ਾਸਨਿਕ ਅਧਿਕਾਰੀ ਅਤੇ ਵੱਡੀ ਗਿਣਤੀ ਵਿੱਚ ਪਹੁੰਚੀ ਪੁਲਿਸ ਵੱਲੋਂ ਦਸਤਕ ਦਿੱਤੀ ਗਈ ਸੀ, ਜਿਸ ਦਾ ਪਤਾ ਚੱਲਦਿਆਂ ਹੀ ਕਿਸਾਨ ਬਿਜਲੀ ਦੀਆਂ ਹਾਈ ਵੋਲਟ ਵਾਲੇ ਟਾਵਰ ਉੱਤੇ ਚੜ੍ਹ ਗਏ, ਜਦਕਿ ਉਹਨਾਂ ਦੇ ਦੂਜੇ ਸਾਥੀਆਂ ਨੂੰ ਪੁਲਿਸ ਵੱਲੋਂ ਧੱਕਾ ਮੁੱਕੀ ਕਰਕੇ ਬੱਸ ਵਿੱਚ ਬਿਠਾ ਲਿਆ ਗਿਆ। ਇਸ ਗੱਲ ਦਾ ਪਤਾ ਜਦੋਂ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਨੂੰ ਲੱਗਿਆ ਤਾਂ ਉਹਨਾਂ ਨੇ ਮੌਕੇ ਤੇ ਪਹੁੰਚ ਕੇ ਧਰਨਾ ਪ੍ਰਦਰਸ਼ਨ ਸ਼ੁਰੂ ਕਰ ਦਿੱਤਾ ਅਤੇ ਕਿਸਾਨਾਂ ਦੀ ਜ਼ਮੀਨ ਐਕਵਾਇਰ ਹੋਣ ਤੋਂ ਬਚਾਈ। ਦੱਸ ਦਈਏ ਕਿ ਕਿਸਾਨ ਸਵੇਰੇ ਛੇ ਵਜੇ ਦੇ ਕਰੀਬ ਬਿਜਲੀ ਦੀਆਂ ਹਾਈ ਵੋਲਟੇਜ ਤਾਰਾਂ ਵਾਲੇ ਟਾਵਰ ਉੱਤੇ ਚੜ੍ਹ ਗਏ ਸਨ ਅਤੇ ਉਹਨਾਂ ਨੂੰ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੇ ਮੈਂਬਰਾਂ ਵੱਲੋਂ ਵੀ ਤਿੰਨ ਵਜੇ ਦੇ ਕਰੀਬ ਨੀਚੇ ਉਤਾਰ ਲਿਆ ਗਿਆ ਸੀ ਅਤੇ ਡੀਸੀ ਬਰਨਾਲਾ ਨਾਲ ਮੀਟਿੰਗ ਕਰਨ ਦੀ ਗੱਲ ਕਹੀ ਗਈ ਸੀ। ਕਿਸਾਨਾਂ ਨੇ ਆਖਿਆ ਕਿ ਅਗਰ ਡੀਸੀ ਨਾਲ ਹੋਈ ਗੱਲਬਾਤ ਦਰਮਿਆਨ ਕੋਈ ਹੱਲ ਨਹੀਂ ਨਿਕਲਦਾ ਤਾਂ ਉਹਨਾਂ ਵੱਲੋਂ ਜੋ ਅਗਲਾ ਐਕਸ਼ਨ ਹੋਏਗਾ ਉਹ ਜਲਦ ਹੀ ਲਿਆ ਜਾਵੇਗਾ। ਇਸ ਮੌਕੇ ਪ੍ਰਦਰਸ਼ਨਕਾਰੀ ਕਿਸਾਨਾਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕੀ ਕੁਝ ਕਿਹਾ, ਤੁਸੀਂ ਵੀ ਜ਼ਰੂਰ ਸੁਣੋ।
ਕੀ ਨਾਂ ਹੈ ਤੁਹਾਡਾ ਜੀ?
ਮੇਰਾ ਨਾਂ ਜੀ ਸੰਦੀਪ ਕੌਰ ਪੱਤੀ ਸੇਖਵਾਂ।
ਅੱਛਾ, ਜਿਹੜਾ ਅੱਜ ਇਹ ਪੂਰਾ ਘਟਨਾਕ੍ਰਮ ਚੱਲਿਆ ਗਾ, ਹੁਣ ਕੀ ਭਰੋਸਾ ਪ੍ਰਸ਼ਾਸਨ ਨੇ ਦਿੱਤਾ ਤੇ ਜਿਹੜੇ ਮੁੰਡੇ ਇਹ ਟਾਵਰ ਤੋਂ ਲਾਹੇ ਗਏ ਆ, ਕੀ ਯਕੀਨ ਦਵਾਇਆ ਗਿਆ ਉਹਨਾਂ ਨੂੰ?
ਇਹਨਾਂ ਬੱਚਿਆਂ ਨੂੰ ਅਸੀਂ ਅੱਜ ਇੱਥੇ ਇਹ ਕਿਹਾ ਵੀ ਜਥੇਬੰਦੀ ਆਈ ਹੈਗੀ, ਵੀ ਜਿਹੜੀ ਪ੍ਰਸ਼ਾਸਨ ਦੇ ਨਾਲ ਗੱਲਬਾਤ ਹੋਈ ਹੈਗੀ, ਉਹਨਾਂ ਨੇ ਕਿਹਾ ਕੱਲ੍ਹ ਨੂੰ ਗਿਆਰਾਂ ਵਜੇ ਅਸੀਂ ਡੀਐਸਪੀ ਸਾਹਿਬ ਨਾਲ ਸਾਡੀ ਮੀਟਿੰਗ ਹੋਣੀ ਹੈਗੀ। ਕੱਲ੍ਹ ਨੂੰ ਜਿੰਨਾ ਪਰਿਵਾਰਾਂ ਦੀ ਜ਼ਮੀਨ ਜਾਂ ਘਰ ਉਹਦੇ ਵਿੱਚ ਆ ਰਹੇ ਨੇ bharat mala project ਦੇ ਵਿੱਚ, ਜਿੰਨਾ ਟਾਈਮ ਇਹ ਪਰਿਵਾਰ, ਇਹ ਕਿਸਾਨ ਆ, ਚਾਹੇ ਕਿਸੇ ਦਾ ਘਰ ਆਉਂਦਾ, ਇਹ ਸਹਿਮਤ ਨਹੀਂ ਹੁੰਦੇ, ਓਨਾ ਟਾਈਮ ਇੱਥੇ ਤੋਂ ਬਾਅਦ ਅਸੀਂ ਕਬਜ਼ਾ ਨਹੀਂ ਹੋਣ ਦੇਵਾਂਗੇ। ਅੱਜ ਜਿਹੜੀ ਸੀਗੀ ਹਾਲਤ ਸੀ ਉਹ ਇਹੋ ਜਿਹੀ ਬਣੀ, ਇਹਨਾਂ ਨੂੰ ਚੋਰਾਂ ਵਾਂਗੂ ਆ ਕੇ ਇਹਨਾਂ ਦੀ ਜ਼ਮੀਨ ਨੂੰ ਤੇ ਘਰਾਂ ਨੂੰ ਪੁਲਿਸ ਪੈ ਗਈ ਹੈਗੀ, ਕਬਜ਼ਾ ਕਰਨ ਲੱਗਿਆ, ਤਾਂ ਇਹ ਇਹਨਾਂ ਨੇ ਟਾਵਰ ਦੇ ਉੱਤੇ ਚੜ੍ਹੇ। ਇਹਨਾਂ ਕੋਲੇ ਹੋਰ ਕੋਈ ਉਸ ਟਾਈਮ ਹੱਲ ਨਹੀਂ ਸੀ। ਹੁਣ ਜਥੇਬੰਦੀ ਨੇ ਇਹਨਾਂ ਨੂੰ ਭਰੋਸਾ ਦਵਾਇਆ ਵੀ ਤੁਸੀਂ ਨੀਚੇ ਉਤਰ ਆਵੋ, ਵੀ ਕੱਲ੍ਹ ਨੂੰ ਆਪਾਂ ਗਿਆਰਾਂ ਵਜੇ ਜਿਹੜੀ ਉੱਥੇ ਮੀਟਿੰਗ ਰੱਖੀ ਉਹਦੇ ਵਿੱਚ ਜਾਵਾਂਗੇ, ਉਹਦੇ ਵਿੱਚ ਗੱਲਬਾਤ ਹੁੰਦੀ ਹੈ, ਉਹ ਕੀ ਗੱਲਬਾਤ ਦਾ ਸਿੱਟਾ ਨਿਕਲਦਾ। ਜੇ ਕੋਈ ਸਿੱਟਾ ਨਹੀਂ ਨਿਕਲਦਾ ਫਿਰ ਜਥੇਬੰਦੀ ਵੱਡਾ ਸੱਦਾ ਦੇਊਗੀ ਇੱਥੇ, ਜਿਵੇਂ ਦੀਨੇਵਾਲ ਦੇ ਵਿੱਚ ਹੋਇਆਗਾ ਉਸੇ ਤਰ੍ਹਾਂ। ਚਾਹੇ ਸਰਕਾਰ ਸਾਨੂੰ ਫਿਰ ਅੱਥਰੂ ਗੈਸ ਦੇ ਗੋਲਿਆਂ ਨਾਲ ਠਾ ਲਵੇ, ਚਾਹੇ ਕੁਛ ਕਰ ਲਵੇ, ਪਰ ਅਸੀਂ ਕਬਜ਼ਾ ਜਿੰਨਾ ਟਾਈਮ ਕਿਸਾਨ ਨਹੀਂ ਸਹਿਮਤ ਹੁੰਦੇ ਓਨਾ ਟਾਈਮ ਅਸੀਂ ਕਬਜ਼ਾ ਨਹੀਂ ਹੋਣ ਦੇਵਾਂਗੇ ਇੱਥੇ।
ਇਹ ਆਏ ਆ ਜੀ, ਇਹ ਕਬਜ਼ਾ ਲੈਣ ਆਏ ਸੀਗੇ ਜੀ ਸੱਤ ਵਜੇ, ਸੁਨੇਹਾ ਹੀ ਆ ਗਏ ਵੀ ਚੋਰਾਂ ਵਾਂਗੂ ਤੜਕੇ ਸੁਨੇਹਾ, ਅਤੇ ਸਾਨੂੰ ਵੀ ਅਸੀਂ ਕਬਜ਼ਾ ਨਹੀਂ ਦਿੱਤਾ ਆਪਦੀ ਜ਼ਮੀਨ ਦਾ, ਵੀ ਇਹੀ ਸੰਬੰਧ 'ਚ ਗੱਲ ਕਰੀ ਸੀ ਅਸੀਂ ਬਸ। ਅਤੇ ਆਪਣਾ ਇੱਕ ਕੋਠੀ ਦਾ ਜਿਹੜੇ ਆਪਣੇ ਸਾਹਮਣੇ ਆ ਵੀ ਉਹਦਾ ਮੁਆਵਜ਼ਾ ਨਹੀਂ ਦੇ ਰਹੇ, ਵੀ ਸਾਨੂੰ ਇਹਦਾ ਵੀ ਚੰਗਾ ਮੁਆਵਜ਼ਾ ਦਿੱਤਾ ਜਾਵੇ ਬਸ, ਵੀ ਇਹੀ ਚੀਜ਼ ਹੈ ਸਾਡੀ, ਇਹੀ ਮੰਗ ਆ।
ਜਗਤਾਰ ਸਿੰਘ ਹੈ ਮੇਰਾ।
ਜਗਤਾਰ ਸਿੰਘ, ਕਿੰਨੇ ਟਾਈਮ ਤੋਂ ਤੁਸੀਂ ਖੰਭੇ ਤੇ ਚੜ੍ਹੇ ਸੀ, ਕੀ ਮੰਗ ਸੀਗੀ ਤੇ ਹੁਣ ਤੁਹਾਨੂੰ ਕਿਵੇਂ ਉਤਾਰਿਆ ਗਿਆ?
ਅਸੀਂ ਲਗਭਗ ਸੱਤ ਵਜੇ ਚੜ੍ਹ ਗਏ ਸੀਗੇ। ਇਹ ਪੌਣੇ ਕੁ ਛੇ ਵਜੇ ਦਾ ਅਟੈਕ ਜਿਹੜਾ ਪ੍ਰਸ਼ਾਸਨ ਨੇ ਕੀਤਾ ਤੜਕੇ ਆ ਕੇ। ਤੇ ਤੜਕੇ ਮੈਂ ਆਉਣ ਸਾਰ ਹੀ ਕਹਿਤਾ ਸੀ ਪ੍ਰਸ਼ਾਸਨ ਨੂੰ ਵੀ ਗੋਲੀ ਚਲਾ ਕੇ ਤਾਂ ਤੁਸੀਂ ਕਬਜ਼ਾ ਲੈ ਸਕਦੇ ਹੋ, ਪਰ ਨਹੀਂ ਐਂ ਕਬਜ਼ਾ ਅਸੀਂ ਲੈਣ ਨਹੀਂ ਦਿੰਦੇ। ਪਰ ਜਿਹੜੀ ਜਿਹੜੇ ਅਸੀਂ ਪੰਜ ਜਾਣੇ ਚੜ੍ਹੇ ਸੀ, ਸਾਡੀ ਪੈਲੀ ਅਸੀਂ ਕੁਐਰ ਨਹੀਂ ਹੋਣ ਦਿੱਤੀ। ਆਹ ਪਈ ਹੈ, ਉਹ ਸਾਹਮਣੇ ਆ, ਅਸੀਂ ਕੁਐਰ ਨਹੀਂ ਹੋਣ ਦਿੱਤੀ ਪੈਲੀ ਇਹ।
ਹੁਣ ਤੁਹਾਨੂੰ ਕੀ ਭਰੋਸਾ ਜਤਾਇਆ ਗਿਆ?
ਸਾਨੂੰ ਇਹੀ ਭਰੋਸਾ ਦਿੱਤਾ ਗਿਆ ਪ੍ਰਸ਼ਾਸਨ ਦਾ, ਇਹ ਗੱਲ ਕਿ ਸਾਡੇ ਨਾਲ ਬਹਿ ਕੇ ਗੱਲ ਕਰ ਲਓ। ਅਸੀਂ ਵੀ ਸਾਡੀ ਵਾਹਣ 'ਚ ਐਂਟਰੀ ਨਾ ਕਰੋ, ਅਸੀਂ ਗੱਲ ਬਹਿ ਕੇ ਕਰ ਲਾਂਗੇ। ਪਰ ਉਹਨਾਂ ਨੂੰ ਐਂਟਰੀ ਨਹੀਂ ਹੋਣ ਦਿੱਤੀ ਸੀ ਆਲੇ ਵਾਹਣਾਂ 'ਚ। ਜਿਹੜੇ ਪੰਜ ਬੰਦੇ ਚੜ੍ਹੇ ਹੋਏ ਸੀਗੇ, ਉਹਨਾਂ ਨੇ ਜ਼ਮੀਨ 'ਚ ਐਂਟਰੀ ਨਹੀਂ ਹੋਣ ਦਿੱਤੀ ਸੀ, ਨਾ ਹੀ ਹੋਣ ਦੇਵਾਂਗੇ ਅਸੀਂ। ਜਿੰਨਾ ਸਰ ਪ੍ਰਸ਼ਾਸਨ ਸਾਡੇ ਨਾਲ ਟੇਬਲ 'ਤੇ ਬਹਿ ਕੇ ਗੱਲ ਨਹੀਂ ਕਰਦਾ, ਕੋਈ ਗੱਲਬਾਤ ਨਹੀਂ ਕਰਦਾ, ਓਨਾ ਚਿਰ ਅਸੀਂ ਕਬਜ਼ਾ ਨਹੀਂ ਹੋਣ ਦੇਵਾਂਗੇ।
ਕਿੰਨੇ ਬੰਦੇ ਚੜੇ ਸੀ ਟਾਵਰ ਤੇ?
ਅਸੀਂ ਪੰਜ ਬੰਦੇ ਚੜ੍ਹੇ ਸੀਗੇ।
ਸਾਡਾ ਜ਼ਿੰਮੇਦਾਰ ਹੈ, ਇਹਨਾਂ ਨੇ ਸਾਡਾ ਧੱਕਾ ਕਰ ਰਹੇ ਆ ਜੀ, ਪ੍ਰਸ਼ਾਸਨ ਧੱਕਾ ਦੇ ਸਾਹਿਬ ਸਾਹਿਬ ਧੱਕਾ ਕਰ ਰਹੇ ਜੀ, ਨਾਲ ਧੱਕਾ ਸਰੇਆਮ। ਆ ਦੇਖੋ ਜੀ, ਆਹ ਬਜ਼ੁਰਗਾਂ ਦਾ, ਆਹ ਦੇਖੋ ਸਾਡੇ ਨਾਲ ਹਾਲਾਤ ਹੋ ਰਹੇ ਜੀ, ਸਾਨੂੰ ਕੋਈ ਕੋਈ ਨਹੀਂ ਮਿਲਿਆ। ਆਹ ਧੱਕਾ ਕਰ ਰਹੀ ਆ ਸਾਡੇ ਨਾਲ ਪੰਜਾਬ ਸਰਕਾਰ, ਪ੍ਰਸ਼ਾਸਨ। ਆਹ ਦੇਖੋ ਬਜ਼ੁਰਗ, ਆਹ ਬਜ਼ੁਰਗਾਂ ਨਾਲ ਗੱਲ ਹੋ ਰਹੀ ਆ ਸਰ। ਮੁਰਦਾਬਾਦ, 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 ਮੁਰਦਾਬਾਦ।